ਮੈਂ ਵਾਲ ਇਸ ਕਰਕੇ ਕਟਾਏ ਨੇ ਕਿਉਂਕਿ ਮੇਰੇ ਪਿਤਾ ਨੇ ਵੀ ਘਰੇ ਵਾਲ ਨਹੀਂ ਰੱਖੇ ਹੋਏ। ਇਹ ਬਹਾਨਾ ਮੈਂ ਕਈ ਨੌਜਵਾਨਾਂ ਕੋਲੋਂ ਸੁਣਿਆ ਏ। ਉਹਨਾਂ ਨੌਜਵਾਨਾਂ ਨੂੰ ਮੈਂ ਕਹਿਣਾ ਚਾਹੁੰਦਾ ਹਾਂ ਕਿ ਜਿਹੜੇ ਪਿਤਾ ਨੇ ਆਪਣੇ ਚਾਰ ਲਾਲ ਵਾਰ ਕੇ ਤੇ ਇਹ ਗੱਲ ਆਖੀ ਸੀਗੀ ਕਿ ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਭਇਆ, ਜੀਵਤ ਕਈ ਹਜ਼ਾਰ, ਕਦੀ ਉਹਦਾ ਵੀ ਚੇਤਾ ਕਰ ਲਿਆ ਕਰੀਏ। ਕਲਗੀਆਂ ਵਾਲੇ ਪਾਤਸ਼ਾਹ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣਾ ਸਾਰਾ ਹੀ ਸਰਬੰਸ ਵਾਰ ਕੇ ਤੇ ਫੇਰ ਸਾਨੂੰ ਇਹ ਦਸਤਾਰ, ਇਹ ਤਾਜ ਸਜਾਉਣ ਦਾ ਅਧਿਕਾਰ ਬਖਸ਼ਿਸ਼ ਕੀਤਾ, ਸਾਨੂੰ ਦਾੜ੍ਹੀ ਕੇਸ ਰੱਖਣ ਦਾ ਅਧਿਕਾਰ ਬਖਸ਼ਿਸ਼ ਕੀਤਾ, ਸਾਨੂੰ ਹੱਥ ਦੇ ਵਿੱਚ ਸ਼ਸਤਰ ਪਕੜਨ ਦਾ ਅਧਿਕਾਰ ਤੇ ਪਾਤਸ਼ਾਹੀ ਦਾਅਵਾ ਰੱਖਣ ਦਾ ਅਧਿਕਾਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤਾ। ਇਸ ਦੇ ਨਾਲ ਸਾਨੂੰ ਹੁਕਮ ਵੀ ਕਰ ਦਿੱਤਾ ਕਿ ਬਿਨਾਂ ਸ਼ਸਤਰ ਕੇ ਸੰਗ ਨਰੰਗ ਭੇਟ ਜਾਨੋ, ਗਹਿ ਕਾਂਥਾ ਕੋ ਕਿਤੇ ਲੈ ਸਿਧਾਨੋ। ਇਹ ਮੋਰ ਆਗਿਆ ਸੁਨੋ ਰੇ ਪਿਆਰੇ, ਬਿਨਾਂ ਤੇਗ ਕੇ ਸੰਗ ਦੇਵੋ ਨਾ ਦੀਦਾਰੈ। ਮਹਾਰਾਜ ਕਹਿੰਦੇ ਆ ਕਿ ਜੇ ਮੇਰੇ ਦੀਦਾਰੇ ਕਰਨੇ ਆ ਤੇ ਕੇਸ ਦਾੜ੍ਹੀ ਪ੍ਰਕਾਸ਼, ਸਿਰ ਦੇ ਉੱਤੇ ਜੂੜਾ ਤੇ ਨਾਲੇ ਦਸਤਾਰ ਤੇ ਹੱਥ ਦੇ ਵਿੱਚ ਸ਼ਸਤਰ ਹੋਣਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਮੈਂ ਦੀਦਾਰ ਨਹੀਂ ਦਵਾਂਗਾ। ਸੋ ਮੇਰੇ ਵੀਰੋ, ਆਪਾਂ ਇਹ ਫੈਸਲਾ ਕਰ ਲਈਏ ਕਿ ਆਪਾਂ ਕਲਗੀਆਂ ਵਾਲੇ ਪਾਤਸ਼ਾਹ ਦੇ ਦਰਸ਼ਨ ਕਰਨੇ ਆ, ਆਪਣੇ ਗੁਰੂ ਪਿਆਰੇ ਦੇ ਦਰਸ਼ਨ ਕਰਨੇ ਆ, ਜਾਂ ਫਿਰ ਜਿਨ੍ਹਾਂ ਨੇ ਬਿਨਸ ਜਾਣਾ, ਰੁਖਸਤ ਹੋ ਜਾਣਾ, ਜਹਾਨ ਦੇ ਉੱਤੋਂ ਖਤਮ ਹੋ ਜਾਣਾ ਹੈ, ਉਹਨਾਂ ਦੇ ਖਿਆਲਾਤਾਂ ਦੇ ਹਿਸਾਬ ਦੇ ਨਾਲ ਆਪਣੀ ਜ਼ਿੰਦਗੀ ਜਿਉਂਦੇ ਫਿਰੀਏ, ਕੇਸ ਕਤਲ ਕਰਾਉਂਦੇ ਫਿਰੀਏ ਤੇ ਬਿਪਰ ਦਾ ਸ਼ਿਕਾਰ ਹੁੰਦੇ ਰਹੀਏ, ਗੁਲਾਮੀ ਆਪਣੇ ਗਲ ਦੇ ਵਿੱਚ ਪਵਾਈਏ। ਇਹ ਫੈਸਲਾ।